ਜਿਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਹੇ ਤੇਹਾ ਹਉ ਕਰੀ ਵਖਿਆਨ। ਜਿਹਾ ਤੂੰ ਕਰਾਹੇ ਤੇਹਾ ਹਉ ਕਰੀ ਵਖਿਆਨ। ਬੇਸ਼ੁਮਾਰ ਅਥਾਹ ਅਗਣਤ ਅਤੁੱਲੈ, ਜਿਉ ਬੁਲਾਵਹੁ ਤਿਉ ਨਾਨਕ ਦਾਸ ਗੁਰ ਲੈ। ਕਹਾਂ ਕੁਛ ਪ੍ਰਭ ਬੁੱਧ ਹਮਾਰੀ, ਵਰਨ ਨ ਸਕੈ ਮਹਿਮਾ ਜੋ ਤੁਹਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲੇਹੂ ਪ੍ਰਭ ਕਥਾ ਸੁਧਾਰੀ। ਵਾਹਿਗੁਰੂ ਜੀ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨ। ਜਪ ਮਨ ਜਪ ਮਨ, ਜਪ ਮਨ, ਜਪ ਮਨ ਸਤਨਾਮ ਸਦਾ ਸਤਨਾਮ। ਹਲਤ ਪਲਤ ਮੁਖੀ ਉਜਲ ਹੋਈ ਹੈ, ਨਿਤ ਧਿਆਈਐ ਹੈ ਹਰ ਪੁਰਖ ਨਿਰੰਜਨਾ। ਰਹਾਉ। ਜਾਂ ਹਰ ਸਿਮਰਨ ਭਇਆ ਤਹੂੰ ਪਾਦ ਗਤ ਕੀਨੀ। ਵਡਭਾਗੀ ਹਰ ਜਪਨਾ, ਜਨ ਨਾਨਕ ਕਉ ਗੁਰ ਇਹ ਮਤ ਦੀਨੀ। ਜਪ ਹਰ ਭਵਜਲ ਤਰਣਾ। ਜਾਂ ਹਰ ਸਿਮਰਨ ਭਇਆ ਤਹੂੰ ਪਾਦ ਗਤ ਕੀਨੀ। ਵਡਭਾਗੀ ਹਰ ਜਪਨਾ, ਜਨ ਨਾਨਕ ਕਉ ਗੁਰ ਇਹ ਮਤ ਦੀਨੀ। ਜਪ ਹਰ ਭਵਜਲ ਤਰਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਜਲੰਦੇ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਅਪਾਰ ਅਪਾਰ ਰਹਿਮਤਾਂ ਹਨ, ਬਖਸ਼ਿਸ਼ਾਂ ਹਨ, ਜਿਨ੍ਹਾਂ ਮਿਹਰਮਤਾਂ ਬਖਸ਼ਿਸ਼ਾਂ ਦੇ ਸਦਕਾ ਕਲਯੁਗ ਦੇ ਇਸ ਭਿਆਨਕ ਸਮੇਂ ਦੇ ਵਿੱਚ ਸਾਨੂੰ ਸਭ ਨੂੰ ਕੁਝ ਪਲ ਕੁਝ ਘੜੀਆਂ ਆਪਣੇ ਮਾਲਕ ਦੀ ਗੋਦ ਵਿੱਚ ਬੈਠਣ ਦਾ ਸੁਭਾਗਾ ਅਵਸਰ ਪ੍ਰਾਪਤ ਹੁੰਦਾ ਹੈ। ਆਓ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਜੀ ਦੇ ਰਸਨਾ ਤੋਂ ਉਚਾਰਨ ਕੀਤਾ ਹੋਇਆ ਅੱਜ ਦਾ ਮੁੱਖ ਵਾਕ ਆਪ ਜੀ ਨੇ ਸਰਵਣ ਕੀਤਾ ਹੈ। ਰਾਗ ਧਨਾਸਰੀ ਦੇ ਅੰਦਰ ਇਹ ਪਾਵਨ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 669 ਤੋਂ ਆਰੰਭ ਹੁੰਦਾ ਹੈ, 70 ਤੇ ਸਮਾਪਤੀ ਹੈ। ਸ਼ਬਦ ਦੇ ਅੱਖਰੀ ਅਰਥ ਵਿਚਾਰ ਕਰਨ ਤੋਂ ਪਹਿਲੋਂ ਆਓ ਸਾਹਿਬਾਂ ਦੇ ਸਨਮੁਖ ਸੀਸ ਝੁਕਾ ਕੇ ਸਾਰੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਸ਼ਬਦ ਦਾ ਕੇਂਦਰੀ ਭਾਵ ਹੈ ਰਹਾਉ ਦਾ ਬੰਦ, ਜਪ ਮਨ ਸਤਨਾਮ ਸਦਾ ਸਤਨਾਮ। ਬਿਲਕੁਲ ਸਿੱਧੇ ਜਿਹੇ ਅਰਥ ਹਨ। ਹੇ ਮਨ, ਆਪਣੇ ਮਨ ਨੂੰ ਆਪ ਕਹਿਣਾ ਜੀ, ਸਦਾ ਥਿਰ ਪ੍ਰਭੂ ਦਾ ਨਾਮ ਸਦਾ ਜਪਿਆ ਕਰ। ਬੜੀ ਵਾਰੀ ਇਸ ਗੱਲ ਦਾ ਮੈਂ ਖੁਲਾਸਾ ਕੀਤਾ, ਜ਼ਿਕਰ ਕੀਤਾ ਵੀ ਗੁਰਬਾਣੀ ਵਿੱਚ ਤੁਹਾਨੂੰ ਕਿਤੇ ਇਹ ਗੱਲ ਨਹੀਂ ਕਹੀ ਜਾਏਗੀ 5 ਦਿਨ, 7 ਦਿਨ, 11 ਦਿਨ, 21 ਦਿਨ, 31 ਦਿਨ, 41 ਦਿਨ, 40 ਦਿਨ ਚਲੀਏ, ਇਹ ਸਾਰਾ ਕੁਝ ਅਸੀਂ ਆਪ ਬਣਾਇਆ ਜੀ। ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾਉਣਾ ਹੈ ਤੇ ਆਪਾਂ ਮਿੱਥ ਲੈਣਾ ਵੀ 40 ਦਿਨ ਕਰਨਾ, ਨਹੀਂ ਮਿਥਿਆ ਨਹੀਂ ਕੁਝ ਵੀ। ਗੁਰਬਾਣੀ ਨੇ ਤੇ ਇਹ ਗੱਲ ਆਖੀ, ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਇੱਥੇ ਸ਼ਬਦ ਆਇਆ ਜਪ ਮਨ, ਐ ਮੇਰੇ ਮਨ ਸਦਾ ਤੇਰੇ ਪ੍ਰਭੂ ਦਾ ਨਾਮ ਜਪ, ਸਦਾ ਜਪਿਆ ਕਰ। ਦੋ ਵਾਰੀ ਜਪ ਮਨ ਸਤਨਾਮ, ਫਿਰ ਆਖਿਆ ਸਦਾ ਸਤਨਾਮ, ਹਰ ਵੇਲੇ ਸਦਾ ਜਪਣਾ ਹੈ। ਅਸੀਂ ਆਪਣੇ ਮਨ ਨਾਲ ਗੱਲਾਂ ਕਰਨੇ ਆ ਜੀ, ਸਾਨੂੰ ਭਾਵੇਂ ਨਹੀਂ ਸਮਝ ਆਉਂਦੀ, ਮਨ ਨਾਲ ਸਲਾਹਾਂ ਮਨੁੱਖ ਕਰਦਾ। ਅਚੇਤ ਤੇ ਸੁਚੇਤ ਦੋ ਮਨ ਨੇ, ਆਪਸ ਵਿੱਚ ਝਗੜਦੇ ਰਹਿੰਦੇ ਨੇ। ਆਤਮਾ ਤੇ ਮਨ ਇਹ ਵੀ ਗੱਲਾਂ ਕਰਦੇ ਨੇ। ਮਨ ਕਹਿੰਦਾ ਕੰਮ ਕਰਨਾ, ਆਤਮਾ ਦੀ ਆਵਾਜ਼ ਕਹਿੰਦੀ ਨਹੀਂ, ਇਹ ਨਹੀਂ ਕਰਨਾ। ਮੰਨ ਲਓ ਕੋਈ ਗੁਰਮੁਖ ਵਿਅਕਤੀ, ਸਿੱਖ ਵਿਅਕਤੀ, ਪੰਜ ਕਕਾਰੀ, ਬਾਣੀ ਤੇ ਬਾਣੇ ਦਾ ਧਾਰਨੀ, ਉਹ ਠੇਕੇ 'ਤੇ ਜਾ ਰਿਹਾ ਜਾਂ ਮਾੜੇ ਕੰਮ 'ਤੇ ਜਾ ਰਿਹਾ ਤੇ ਉਹਨੂੰ ਅੰਦਰੋਂ ਆਤਮਾ ਝੰਜੋੜ ਰਹੀ ਏ ਕਿ ਨਹੀਂ, ਤੂੰ ਪੰਜ ਕਕਾਰ ਪਾਏ ਨੇ, ਤੂੰ ਅੰਮ੍ਰਿਤਧਾਰੀ ਹੈ। ਕਹਿੰਦਾ ਵੀ ਮਨ ਕਹਿੰਦਾ ਵੀ ਮੈਂ ਤੇ ਇਹਦੇ ਨਾਲ ਹੀ ਚੱਲਿਆ। ਉਹਨੇ ਆਖਿਆ ਨਹੀਂ, ਨਾਲ ਵੀ ਨਹੀਂ ਜਾਣਾ। ਲੋਕ ਮੰਨ ਲੈਣਗੇ ਵੀ ਜੇ ਤੂੰ ਨਾਲ ਤੁਰਿਆ ਤੇ ਤੇਰੇ ਵਿੱਚ ਕੋਈ ਨਾ ਕੋਈ ਖੋਟ ਹੈ। ਅਚੇਤ ਤੇ ਸੁਚੇਤ ਮਨ ਆਪੇ ਬੈਠਾ ਬੈਠਾ ਸਲਾਹਾਂ ਕਰਦਾ ਰਹਿੰਦਾ ਮਨ। ਉਂਝ ਵੀ ਤੁਸੀਂ ਗੁਰੂ ਘਰ ਬੈਠੇ ਹੋ ਤੇ ਪਤਾ ਨਹੀਂ ਇਹ ਮਨ ਕੀ ਕੁਝ ਕਰ ਲਿਆ ਬੈਠਾ ਬੈਠਾ, ਇੱਥੇ ਥੋੜ੍ਹਾ ਟਿਕਿਆ, ਕਿਸੇ ਦਾ ਧਿਆਨ ਘਰ ਵਿੱਚ ਹੁੰਦਾ ਹੈ। ਇਹੀ ਸਾਖੀ ਤਾਂ ਸੀ ਮਸੀਤ ਵਿੱਚ ਜਿਹੜੀ ਸਤਿਗੁਰਾਂ ਬਣਾਈ ਵੀ ਇੱਕ ਘੋੜੇ ਖਰੀਦਦਾ, ਇੱਕ ਘੋੜੀ ਦਾ ਵਛੇਰਾ ਬਚਾਉਂਦਾ। ਇੱਕ ਵਪਾਰੀ ਬਣਿਆ, ਇੱਕ ਰਾਖਾ ਬਣਿਆ। ਸਾਹਿਬ ਆਖਿਆ ਦੋਵੇਂ ਨਹੀਂ ਤੁਸੀਂ ਹਾਜ਼ਰ, ਕਿਹਦੇ ਨਾਲ ਪੜ੍ਹਾਂ ਨਮਾਜ਼?
ਆਪਾਂ ਤੇ ਆਖਿਆ ਨੇ ਰੱਬ ਨਹੀਂ ਲੱਭਦਾ ਜੀ। ਬਾਬਾ ਸਾਹਿਬ ਕਹਿੰਦੇ ਨੇ ਨਹੀਂ, ਰੱਬ ਤੇ ਤੁਹਾਡੇ ਪਿੱਛੇ ਪਿੱਛੇ ਫਿਰਦਾ, ਤੁਸੀਂ ਜਪਣਾ ਸ਼ੁਰੂ ਕਰ ਦਿਓ। ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਉਹ ਕਹਿੰਦੇ ਨੇ ਕੌਣ ਕਹਿੰਦਾ ਰੱਬ ਨਹੀਂ ਮਿਲਦਾ? ਹਾਂ, ਅਸੀਂ ਤਰੀਕੇ ਗਲਤ ਲੱਭੇ ਵੀ ਮੜੀਆਂ 'ਤੇ ਕੱਪੜਾ ਚੜ੍ਹਾ ਦਿਓ, ਉੱਥੇ ਦੀਵੇ ਜਗਾ ਦਿਓ, ਮੱਟਾਂ 'ਤੇ ਕੱਪੜਾ ਚੜ੍ਹਾ ਦਿਓ, ਪੀਰਾਂ ਫਕੀਰਾਂ ਦੀਆਂ ਥਾਵਾਂ 'ਤੇ, ਗੁਰੂ ਘਰ ਰੁਮਾਲੇ ਚੜ੍ਹਾ ਦਿਓ, ਚੰਦੋਵੇ ਚੜ੍ਹਾ ਦਿਓ ਤਾਂ ਮਿਲੇਗਾ, ਸੋਨਾ ਚੜ੍ਹਾ ਦਿਓ ਤਾਂ ਮਿਲੇਗਾ। ਨਹੀਂ, ਆਪਣੇ ਅੰਦਰ ਨੂੰ ਸਵੱਛ ਕਰ ਲਓ। ਅੰਦਰੋਂ ਪ੍ਰਗਟ ਹੋਣਾ ਰੱਬ ਨੇ, ਅੰਦਰਲੀ ਸੇਜਾ ਤੋਂ ਤੁਹਾਨੂੰ ਦਿਸਣਾ ਹੈ। ਤੇ ਸਾਰੀ ਗੱਲ ਬਾਬੇ ਨੇ ਆਦਿ ਬਾਣੀ ਵਿੱਚ ਆਰੰਭਤਾ 'ਚ ਸਮਝਾ ਦਿੱਤੀ ਕਿ ਸਚਿਆਰਾ ਹੋਈਐ, ਸਚਿਆਰ ਕਿਵੇਂ ਬਣੀਏ, ਕਿਉਂ ਨਹੀਂ ਦਿਸ ਰਿਹਾ ਰੱਬ? ਕਿਉਂਕਿ ਅੰਦਰ ਕੂੜ ਦੀਆਂ ਪਰਤਾਂ ਨੇ, ਝੂਠ ਦੀ ਬੜੀ ਵੱਡੀ ਕੰਧ ਹੈ ਸਾਡੇ ਅੰਦਰ। ਕਿਉ ਸਚਿਆਰਾ ਹੋਈਐ, ਕਿਉ ਕੂੜੈ ਟੁੱਟੈ ਪਾਲ। ਉਹ ਕਿਵੇਂ ਟੁੱਟੇ? ਬਾਬੇ ਆਖਿਆ ਹੁਕਮ ਵਿੱਚ ਰਹਿਣਾ ਸਿੱਖ ਲੈ, ਹੁਕਮ ਰਜ਼ਾਈ ਚੱਲਣਾ। ਨਾਨਕ ਲਿਖਿਆ ਨਾਲ। ਤੇ ਹੁਕਮ ਕਿਵੇਂ ਸਿਖਾਇਆ ਜੀ? ਤੱਤੀਆਂ ਤਵੀਆਂ ਤੇ ਬਹਿ ਕੇ, ਆਰੇ ਨਾਲ ਤਨ ਚਰਵਾ ਕੇ, ਆਪਣਾ ਸੀਸ ਧੜ ਤੋਂ ਅਲੱਗ ਕਰਾ ਕੇ, ਸਾਰਾ ਸਰਬੰਤ ਕੌਮ ਤੋਂ ਵਾਰ ਕੇ ਗੱਲ ਆਖੀ ਵੀ ਇਹ ਹੈ ਰਜ਼ਾ। ਤੁਸੀਂ ਰਜ਼ਾ ਨੂੰ ਸਮਝਣਾ ਹੈ ਤੇ ਪੈਰਾਂ ਤੋਂ ਲੈ ਕੇ ਸਿਰ ਤੱਕ ਕੰਡੇ ਹੋਣਗੇ। ਜੇ ਤੁਹਾਡੇ ਅੰਦਰ ਗੁਰੂ ਪ੍ਰਤੀ ਭਾਵਨਾ ਹੋਵੇ ਤੇ ਕਿਤੇ ਨੇਤਰ ਬੰਦ ਕਰਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਉਸ ਸਰੂਪ ਦਾ ਧਿਆਨ ਧਰਿਓ ਜਿਸ ਦਿਨ ਚਮਕੌਰ ਸਾਹਿਬ ਦੀ ਗੜ੍ਹੀ ਵਿੱਚੋਂ ਤੁਰੇ ਤੇ ਮਾਛੀਵਾੜੇ ਦੇ ਜੰਗਲਾਂ ਤੱਕ ਪਹੁੰਚੇ। ਫਿਰ ਪੁੱਛਿਓ ਭਾਈ ਦਇਆ ਸਿੰਘ ਨੂੰ ਕਿਤੇ, ਬਾਬਾ ਪੁੱਛਿਓ ਭਾਈ ਮਾਨ ਸਿੰਘ ਨੂੰ, ਭਾਈ ਸਾਹਿਬ ਜੀ ਸੱਚੀ ਮੁੱਚੀ ਤੁਹਾਨੂੰ ਆਖਿਆ ਸੀ ਸਤਿਗੁਰਾਂ ਨੇ ਕਿ ਮੈਨੂੰ ਆਪਣੇ ਮੋਢਿਆਂ ਦਾ ਸਹਾਰਾ ਦਿਓ? ਉਹ ਦੁਨੀਆ ਦੇ ਲੋਕਾਂ ਨੂੰ ਸਹਾਰਾ ਦੇਣ ਵਾਲਾ ਦਾਤਾ ਕਹਿੰਦਾ, ਸਿੱਖੋ ਜਿਹੜੇ ਜ਼ਖਮ ਹੋਏ ਨੇ ਨਾ, ਇੰਨੇ ਜੰਮ ਗਏ ਨੇ ਠੰਡ ਦੇ ਨਾਲ, ਹੁਣ ਸਰੀਰ ਖੁੱਲ੍ਹਦਾ ਨਹੀਂ ਪਿਆ, ਤੁਰਿਆ ਨਹੀਂ ਜਾਣਾ, ਥੋੜ੍ਹਾ ਜਿਹਾ ਆਸਰਾ ਦੇ ਦਿਓ, ਧੁੱਪ ਚੜ੍ਹੇਗੀ, ਖੂਨ ਪਿਘਲੇਗਾ, ਫਿਰ ਤੁਰਨਾ ਸੁਖਾਲਾ ਹੋ ਜਾਏਗਾ। ਮੋਢਿਆਂ ਦੇ ਕੰਧਿਆਂ ਦਾ ਸਹਾਰਾ ਦੇ ਕੇ ਇੱਕ ਹੱਥ ਸਤਿਗੁਰਾਂ ਭਾਈ ਮਾਨ ਸਿੰਘ ਦੇ ਮੋਢੇ 'ਤੇ ਰੱਖਿਆ, ਭਾਈ ਦਇਆ ਸਿੰਘ ਦੇ ਮੋਢੇ 'ਤੇ ਰੱਖਿਆ ਤੇ ਅੱਗੇ ਆਪਣਾ ਪੰਧ ਤੈਅ ਕਰਦੇ ਨੇ। ਇਸੇ ਰਜ਼ਾ ਵਿੱਚ ਰਹਿਣਾ, ਨਹੀਂ ਤੇ ਗੁਰੂ ਤੇ ਜੋ ਚਾਹੁੰਦਾ ਅੱਖ ਦੇ ਫੋਰ ਨਾਲ ਹੋ ਜਾਂਦਾ। ਪਿੰਜਰੇ ਵਿੱਚ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਸਨ ਤੇ ਸਿੱਖ ਕਹਿੰਦੇ ਨੇ ਸਾਨੂੰ ਦੱਸੋ, ਅਸੀਂ ਹਾਕਮਾਂ ਦੀ ਇੱਟ ਨਾਲ ਖੜਕਾ ਦਈਏ। ਮੀਆਂ ਮੀਰ ਪੀਰ ਵੀ ਕਹਿੰਦਾ ਦੱਸੋ ਮੈਨੂੰ ਜੀ, ਤੱਤੀ ਤਵੀ ਦੇ ਬੈਠਿਆ ਸਾਹਮਣੇ ਵੀ ਇਹ ਤੇ ਬੜਾ ਸੌਖਾ ਕੰਮ ਹੈ, ਇੱਕ ਮਿੰਟ 'ਚ ਹਿਲਾ ਦਿਆਂਗੇ ਇਹਨਾਂ ਦਾ ਤਖਤ। ਸਤਿਗੁਰ ਆਖਿਆ ਤੂੰ ਮੀਆਂ ਮੀਰ ਇਕੱਲਾ ਨਹੀਂ, ਸਬਰ ਕਰ, ਰਜ਼ਾ ਨੂੰ ਸਿਖਾਉਣਾ। ਤੁਸੀਂ ਤੇ ਕਿਹਾ ਸੀ, ਸ਼ਬਦ ਸੁਣ ਕੇ ਤਰਕ ਕੀਤਾ ਸੀ ਨਾ, ਤਨ ਮਨ ਕਾਟ ਕਾਟ ਸਭ ਅਰਪੇ ਵਿੱਚ ਅਗਨੀ ਆਪ ਜਲਾਈ, ਹੁਣ ਜਲਦਾ ਵੇਖ ਕਿਉਂ ਨਹੀਂ ਸਕਦੇ?
ਪ੍ਰੈਕਟੀਕਲ ਕਰਕੇ ਵਿਖਾ ਰਹੇ ਹਾਂ, ਤੁਹਾਡੇ ਕੀਤੇ ਸਵਾਲ ਦਾ ਉੱਤਰ ਦੇ ਰਹੇ ਹਾਂ। ਇੱਥੇ ਬੱਦਲ ਪੈ ਗਏ, ਹਾਹਾਕਾਰ ਵੀ ਮਾਰੇ ਗਏ ਜੀ, ਇੱਥੇ ਕਣਕਾਂ ਗਈਆਂ, ਫਲਾਣਾ ਹੋ ਗਿਆ। ਰੱਬ ਨੂੰ ਰੱਬ ਰਹਿਣ ਹੀ ਨਹੀਂ ਦਿੱਤਾ, ਉਹਦੀ ਰਜ਼ਾ ਵਿੱਚ ਰਹਿਣਾ ਤੇ ਸਾਨੂੰ ਹੁੰਦਾ ਹੀ ਨਹੀਂ। ਸਾਹਿਬਾਂ ਆਖਿਆ ਰਜ਼ਾ ਵਿੱਚ ਆਉਣਾ ਸਿੱਖ। ਜਿੰਨਾ ਚਿਰ ਰਜ਼ਾ ਨੂੰ ਕਬੂਲਦਾ ਨਹੀਂ, ਜਿੰਨਾ ਚਿਰ ਰਜ਼ਾ ਵਿੱਚ ਰਹਿ ਕੇ ਰੱਬ ਦੀ ਗੱਲ ਸੁਣਦਾ ਨਹੀਂ, ਰੱਬ ਦੀ ਗੱਲ ਕਰਦਾ ਨਹੀਂ, ਓਨਾ ਚਿਰ ਰੱਬ ਦੀ ਪ੍ਰਾਪਤੀ ਥੋੜ੍ਹਾ ਹੋਵੇਗੀ। ਤੇ ਪ੍ਰਾਪਤੀ ਦੀ ਸਾਧਨ ਇੱਕੋ ਹੀ ਹੈ ਜੀ। ਕਿਸੇ ਨੇ ਆਖਿਆ ਜੀ ਮੈਨੂੰ ਤੇ ਬਾਣੀ ਨਹੀਂ ਆਉਂਦੀ, ਕਿਸੇ ਨੇ ਆਖਿਆ ਮੈਂ ਪਾਠ ਨਹੀਂ ਜਾਣਦਾ, ਕਿਸੇ ਨੇ ਆਖਿਆ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ। ਹੁਣ ਬਾਬੇ ਆਖਿਆ ਸਵੇਰੇ ਜਾਗ ਤੇ ਆ ਜਾਂਦੀ ਨਾ, ਜਾਗਦੇ ਨਹੀਂ ਇਸ਼ਨਾਨ ਹੁੰਦਾ, ਸਰੀਰ ਨਹੀਂ ਆਗਿਆ ਦੇ ਰਿਹਾ, ਤੇ ਵਾਹਿਗੁਰੂ ਵਾਹਿਗੁਰੂ ਤੇ ਕਰ ਸਕਣਾ ਹੈ, ਸਤਿਨਾਮ ਤੇ ਕਰ ਸਕਣਾ ਹੈ। ਇਹ 40 21 11 31 ਦੇ ਬੰਧਨਾਂ 'ਚ ਨਾ ਪੈ, ਸਦਾ ਸਤਿਨਾਮ ਕਰਦਾ ਰਿਹਾ ਕਰ। ਫਿਰ ਮਨ ਨੇ ਆਵਾਜ਼ ਦਿੱਤੀ ਵੀ ਮੈਂ ਤੇ ਕਰਾਂਗਾ, ਵੇਖ ਲੈਂਦੇ ਹਾਂ ਕਰਕੇ, ਪਰ ਮਿਲੇਗਾ ਕੀ? ਅੱਗੇ ਸਤਿਗੁਰੂ ਉੱਤਰ ਦਿੰਦੇ ਨੇ, ਚੌਥੇ ਪਾਤਸ਼ਾਹ ਕਹਿਣ ਲੱਗੇ ਵੀ ਜਿਹੜੇ ਤੂੰ ਕੰਮ ਕਰਨਾ ਨਾ, ਸ਼ਲੋਕ ਵਿੱਚ ਵੀ ਕਈ ਵਾਰੀ ਉਹ ਕੰਮ ਸਫਲ ਨਹੀਂ ਹੁੰਦੇ, ਤੂੰ ਢਹਿ ਢੇਰੀ ਹੋ ਜਾਂਦਾ ਹੈ। ਜੇ ਨਾਮ ਜਪੇਗਾ ਫਿਰ ਕੀ ਹੋਗਾ? ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹੈ। ਦੇਖੋ ਜੀ, ਪਹਿਲੀ ਵਾਰ ਆਇਆ, ਦੋ ਵਾਰੀ ਜਪ ਮਨ ਸਤਿਨਾਮ, ਫਿਰ ਆ ਗਿਆ ਸਦਾ ਸਤਿਨਾਮ। ਪਹਿਲਾਂ ਆਖਿਆ ਜਪਿਆ ਕਰ, ਫਿਰ ਆਖਿਆ ਸਦਾ। ਇੱਥੇ ਵੀ ਆਇਆ ਇਹ ਮਿਲ ਜੇਗਾ ਤੈਨੂੰ ਦੋਵਾਂ ਲੋਕਾਂ ਦਾ ਸੁੱਖ, ਲੋਕ ਦਾ ਵੀ। ਕਿਉਂ? ਕਿਉਂਕਿ ਵਾਅਦਾ ਕੀਤਾ ਬਾਣੀ ਵਿੱਚ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪ ਹੈ ਮੇਲੇ। ਇਹਨੇ ਆਖਿਆ ਕੀ ਮਿਲੇਗਾ? ਸਤਿਗੁਰਾਂ ਆਖਿਆ ਦੋਵਾਂ ਲੋਕਾਂ ਦਾ ਸੁੱਖ, ਹਲਤ ਸੁੱਖ ਪਲਤ ਸੁੱਖ। ਉੱਥੇ ਵੀ ਇਹ ਗੱਲ ਆਖੀ ਜੀ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਇੱਥੇ ਵੀ ਸਤਿਗੁਰੂ ਕਹਿੰਦੇ ਨੇ ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਉੱਥੇ ਕੀ ਆਖਿਆ? ਹਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨੋ, ਰੋਜ਼ ਰੋਜ਼ਾਨਾ ਦਾ ਸੁੱਖ ਮਿਲੇਗਾ। ਨਿਤ ਸੁਖ ਸਿਮਰਨੋ, ਜੇ ਸਿਮਰਨ ਕਰੇਗਾ। ਹਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨੋ ਨਾਮ ਗੋਬਿੰਦ ਕਾ। ਫਿਰ ਆਖਿਆ ਸਦਾ ਲੀਜੈ, ਹਰ ਵੇਲੇ। ਪ੍ਰਾਪਤੀ ਕੀ? ਮਿਟੈ ਕਮਾਣੇ ਪਾਪ ਚਿਰਾਣੇ, ਸਾਧ ਸੰਗਤ ਮਿਲ ਮੂਆ ਜੀਜੈ।
ਸਤ ਸੰਗਤ ਵਿੱਚ ਆਇਆ ਹੋਇਆ ਇਹ ਮਨ ਫਿਰ ਮਰਿਆ ਹੋਇਆ ਆਤਮਿਕ ਪੱਖ ਤੋਂ ਜਿਉਂਦਾ ਹੋ ਜਾਂਦਾ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਸੱਚੀ ਮੁੱਚੀ ਸੁੱਕੀ। ਆਪਾਂ ਕਈਆਂ ਨੂੰ ਕਹਿ ਦਿੰਦੇ ਬੜਾ ਸੜਿਆ ਹੋਇਆ ਤੇ ਬਦਲਦਾ ਹੀ ਨਹੀਂ। ਤੇ ਬਾਬੇ ਆਖਿਆ ਕਿਵੇਂ ਬਦਲੇਗਾ, ਇਹਦਾ ਸੁਭਾਅ ਤੇ ਕੁੱਤੇ ਦੀ ਪੂਛਲ ਵਰਗਾ ਹੈ। ਸ਼ਵਾਨ ਪੂਛ ਜਿਉ ਭਇਓ ਨਾ ਸੁਧੋ, ਬਹੁਤ ਯਤਨ ਮੈਂ ਕੀਨੋ, ਨਾਨਕ ਲਾਜ ਬਿਰਦ ਕੀ ਰਾਖੋ, ਨਾਮ ਤੁਹਾਰੋ ਲੀਨੋ। ਵੀ ਤੂੰ ਰੱਖ ਆਪਣੇ ਬਿਰਧ ਬਾਣੇ ਦੀ ਲਾਜ, ਮੈਂ ਤੇਰਾ ਨਾਮ ਜਪਿਆ, ਤੇਰਾ ਚਿੰਤਨ ਕੀਤਾ, ਤੇਰੀ ਆਰਾਧਨਾ ਵਿੱਚ ਜੁੜਿਆ, ਮੇਰੇ ਤੇ ਦਇਆ ਕਰਦੇ, ਮੇਰੇ ਤੇ ਤਰਸ ਕਰਦੇ, ਮੇਰੇ ਤੇ ਕਿਰਪਾ ਕਰਦੇ। ਸਤਿਗੁਰਾਂ ਆਖਿਆ ਜੇ ਤੂੰ ਜਪੇ ਦੋਵਾਂ ਲੋਕਾਂ ਦੇ ਸੁੱਖ ਪ੍ਰਾਪਤ ਕਰ ਸਕਣਾ। ਨੇ ਆਖਿਆ ਵੀ ਉਹ ਕਿਵੇਂ? ਕਹਿਣ ਲੱਗੇ ਜਪਣਾ ਤੂੰ ਉਸ ਮਾਲਕ ਨੂੰ ਜਿਹੜਾ ਤੇਰੀਆਂ ਸਾਰੀਆਂ ਲੋੜਾਂ ਪੂਰੀਆਂ ਕਰਨ ਦੀ ਸਮਰੱਥਾ ਰੱਖਦਾ ਹੈ। ਕਹਿੰਦਾ ਵੀ ਜਿਹੜਾ ਨਾਮ ਜਪਣ ਲਈ ਕਹਿ ਰਹੇ ਹੋ ਹੈ ਕੀ? ਸਤਿਗੁਰੂ ਕਹਿਣ ਲੱਗੇ ਸਾਰੇ ਸੁੱਖਾਂ ਦਾ ਦਾਤਾ ਹੈ ਉਹ, ਇੱਛਾ ਪੁਰਖ ਸਰਬ ਸੁਖ ਦਾਤਾ ਹਰ, ਜਾਂ ਕੈ ਵਸ ਹੈ ਕਾਮ ਧੇਨਾ। ਧੇਨ ਕਹਿੰਦੇ ਨੇ ਗਾਂ ਨੂੰ। ਜਾਂ ਕੈ ਵਸ, ਜਿਹਦੇ ਅਖਤਿਆਰ ਵਿੱਚ ਹੈ, ਵਸ ਵਿੱਚ ਹੈ, ਕਾਮ ਧੇਨ। ਹਿੰਦੂ ਮਤ ਅਨੁਸਾਰ ਇਹਨਾਂ ਦੇ ਧਾਰਮਿਕ ਗ੍ਰੰਥਾਂ 'ਚ ਲਿਖਿਆ ਵੀ ਸਵਰਗ ਦੀ ਉਹ ਗਾਂ ਜੋ ਸਾਰੀਆਂ ਵਾਸ਼ਨਾ ਪੂਰੀਆਂ ਕਰ ਦਿੰਦੀ, ਇਸ ਧਰਤੀ 'ਤੇ ਨਹੀਂ ਜੀ, ਸਵਰਗ ਵਿੱਚ ਮੰਨੀ ਗਈ ਗਾਂ ਹੈ। ਤੇ ਗੁਰੂ ਸਾਹਿਬ ਚੌਥੇ ਪਾਤਸ਼ਾਹ ਨੇ ਆਖਿਆ ਵੀ ਐਵੇਂ ਭਰਮ ਭੁਲੇਖਿਆਂ 'ਚ ਨਾ ਪੈ, ਐ ਮੇਰੀ ਜਿੰਦੇ, ਜਿਹੜਾ ਹਰੀ ਸਾਰੀਆਂ ਕਾਮਨਾ ਪੂਰੀਆਂ ਕਰਨ ਵਾਲਾ ਹੈ ਨਾ, ਜਿਹੜਾ ਸਾਰੇ ਸੁੱਖ ਦੇਣ ਵਾਲਾ ਹੈ, ਜਿਸ ਦੇ ਵਸ ਵਿੱਚ ਸਵਰਗ ਵਿੱਚ ਰਹਿਣ ਵਾਲੀ ਗਾਂ ਸਮਝੀ ਜਾਂਦੀ ਹੈ ਕਾਮਧੇਨ, ਉਹਦਾ ਨਾਮ ਜਪਿਆ ਕਰ। ਇਹ ਕਾਮਧੇਨ ਉਹਦੇ ਵਸ ਵਿੱਚ ਹੈ, ਭਾਵ ਕਿ ਤੇਰੇ ਲਈ ਗੁਰੂ ਹੀ ਸਾਰਾ ਕੁਝ ਹੈ, ਐਵੇਂ ਬਾਹਰ ਭਟਕਦਾ ਫਿਰਨਾ ਹੈ। ਅਸੀਂ ਗਾਇਆ ਬੜੀ ਜੀ ਸੁਣਿਆ, ਕਈ ਵਿਅਕਤੀ ਸਾਰਾ ਸਾਰਾ ਦਿਨ ਫੋਨ ਲਾ ਕੇ ਬਾਣੀ ਸੁਣਦੇ ਰਹਿੰਦੇ ਨੇ। ਨਹੀਂ ਵੀ ਮਾੜਾ ਵੇਖਣ ਵਾਲੇ ਆਪਣਾ ਕੰਮ ਚੰਗਾ ਕਰਮ ਵੀ ਫੋਨਾਂ ਦੇ ਵਿੱਚੋਂ ਹੋ ਰਿਹਾ। ਇੱਕ ਸਾਡੇ ਨਾਲ ਪਾਠੀ ਸਿੰਘ ਹੈ, ਭਾਈ ਸ਼ੇਰ ਸਿੰਘ, ਇੱਥੇ ਵੀ ਲਾ ਕੇ ਜਾਂਦਾ ਸੇਵਾ ਡਿਊਟੀ। ਹੁਣ ਜਦੋਂ ਤੁਸੀਂ ਮਿਲੋਗੇ ਉਹਦਾ ਘਰ ਜਦੋਂ ਡਿਊਟੀ ਲਾਉਣ ਜਾਂਦਾ ਉਦੋਂ ਬੰਦ ਕਰਦਾ ਉਹ ਫੋਨ, ਜਦੋਂ ਡਿਊਟੀ 'ਤੇ ਬਹਿਣਾ ਹੁੰਦਾ, ਨਹੀਂ ਤੇ ਦਰਬਾਰ ਸਾਹਿਬ ਤੋਂ ਉਹਨੇ ਜੋੜਿਆ ਹੋਇਆ ਲਾਈਵ ਕੀਰਤਨ ਸੁਣਦਾ ਰਹਿੰਦਾ ਪੂਰਾ ਦਿਨ। ਕਹਿੰਦਾ ਜਿੰਨਾ ਚਿਰ ਮੈਂ ਸੌਂਦਾ ਨਹੀਂ ਸੁਣਦਾ। 100 ਤੋਂ ਉੱਪਰ ਅੰਗ ਉਹ ਕਰ ਜਾਂਦਾ 2 ਘੰਟਿਆਂ 'ਚ। ਲੋਕ ਕਹਿੰਦੇ ਨੇ ਵੀ ਇੰਨੇ ਤਾਂ ਨਹੀਂ ਹੋ ਸਕਦੇ, ਉਹਦੀ ਬਾਣੀ ਇੰਨੀ ਸਰਲ, ਉਂਝ ਪੜ੍ਹਿਆ ਲਿਖਿਆ ਬੜਾ, MA ਤੋਂ ਜ਼ਿਆਦਾ ਪੜ੍ਹਾਈ ਕੀਤੀ ਹੋਈ ਹੈ।
ਤੇ ਸਤਿਗੁਰਾਂ ਆਖਿਆ, ਜਦੋਂ ਵਾਰ-ਵਾਰ ਜਪੇਗਾ ਨਾ, ਸਮਝ ਆ ਜਾਏਗੀ। ਅਸੀਂ ਤੇ ਪੜ੍ਹਿਆ ਹੀ ਬਸ, ਅਸੀਂ ਸੁਣਿਆ ਜ਼ਰੂਰ ਵੀ ਸਾਰੇ ਸੁੱਖ ਗੁਰੂ ਦੇ ਸਕਦਾ, ਆਏ ਨਹੀਂ ਸੁੱਖ ਲੈਣ, ਆਏ ਈਰਖਾ ਕਰਨ, ਸਾੜਾ ਕਰਨ, ਦਵੈਤ ਕਰਨ। ਗੁਰਬਾਣੀ ਨੇ ਤੇ ਉੱਚੀ ਉੱਚੀ ਆਖਿਆ, ਸਰਬ ਸੁੱਖਾਂ ਕਾ ਦਾਤਾ ਸਤਿਗੁਰ ਸਰਬ ਸੁੱਖਾਂ ਕਾ, ਸਰਬ ਸੁੱਖਾਂ ਕਾ ਦਾਤਾ ਸਤਿਗੁਰ ਤਾ ਕੀ ਸ਼ਰਣੀ ਪਾਈਐ। ਦਰਸ਼ਨ ਭੇਟਤ ਹੋਤ ਅਨੰਦਾ ਦੁਖ ਗਿਆ ਹਰ ਗਾਈਐ। ਕੀ ਪੜ੍ਹਿਆ ਜੀ ਤੁਸੀਂ? ਸਹਿਜ ਪਾਠ ਕਰਨ ਵਾਲਿਆਂ ਨੇ ਇਹ ਸੁਣਿਆ ਨਹੀਂ ਗੁਰੂ ਤੋਂ, ਨੌਵੇਂ ਪਾਤਸ਼ਾਹ ਤੋਂ? ਇਹ ਪੰਜਵੇਂ ਪਾਤਸ਼ਾਹ ਨੇ ਗੱਲ ਆਖੀ, ਸਰਬ ਸੁੱਖਾਂ ਕਾ ਦਾਤਾ ਸਤਿਗੁਰੂ। ਤੇ ਨੌਵੇਂ ਪਾਤਸ਼ਾਹ ਕੀ ਕਹਿੰਦੇ ਨੇ? ਜੋ ਸੁਖ ਕੋ ਚਾਹੈ ਸਦਾ। ਕਿਤੇ ਬਾਬੇ ਆਖਿਆ ਮੜੀਆਂ ਤੇ ਜਾਈਂ, ਕਿਤੇ ਬਾਬੇ ਆਖਿਆ ਮੱਟਾਂ ਤੇ ਜਾਈਂ, ਮੰਦਰ 'ਚ ਜਾਈਂ, ਮਸਜਿਦ 'ਚ ਜਾਈਂ, ਨਹੀਂ, ਸਾਰੇ ਥਾਵਾਂ ਤੇ ਜਾ, ਵੇਖਣਾ ਕੋਈ ਗੁਨਾਹ ਨਹੀਂ। ਬਾਬਾ ਗਿਆ, ਜਿੱਥੇ ਬਾਬਾ ਮੰਦਰਾਂ 'ਚ ਗਿਆ ਨਾ, ਮਸਜਿਦ 'ਚ ਗਿਆ, ਤੇ ਬਾਬਾ ਤੇ ਸਿੱਖਿਆ ਦੇ ਕੇ ਆਇਆ, ਉਹਨਾਂ ਦੀ ਮੱਤ ਲੈ ਕੇ ਨਹੀਂ ਆਇਆ। ਗੁਰਮਤਿ ਗਾਡੀ ਨੂੰ, ਰਾਹ ਨੂੰ ਦ੍ਰਿੜ ਕਰਵਾਇਆ ਬਾਬੇ ਨੇ ਜਾ ਕੇ। ਇਹ ਨਹੀਂ ਵੀ ਤੁਸੀਂ, ਕਈਆਂ ਨੇ ਮੈਨੂੰ ਸਵਾਲ ਕੀਤਾ ਜੀ, ਬਾਬਾ ਜੀ ਗਏ ਮਸਜਿਦ ਵਿੱਚ, ਬਾਬਾ ਗਿਆ ਜਗਨਨਾਥਪੁਰੀ, ਤੇ ਬਾਬਾ ਤੇ ਉੱਥੇ ਸਿਖਾ ਕੇ ਆਇਆ ਵੀ ਨਹੀਂ, ਇਹ ਥਾਲੀਆਂ ਨਹੀਂ ਘੁਮਾਉਣੀਆਂ, ਇਸ ਤਰ੍ਹਾਂ ਰੱਬ ਨਹੀਂ ਮਿਲਦਾ, ਇਸ ਤਰ੍ਹਾਂ ਸੁੱਖ ਨਹੀਂ ਮਿਲਣੇ। ਸੁੱਖ ਮਿਲਣਗੇ ਗੁਰੂ ਦੀ ਸ਼ਰਨ ਵਿੱਚ ਆ ਕੇ। ਜੋ ਸੁਖ ਕੋ ਚਾਹੈ ਸਦਾ। ਕੀ ਪੜ੍ਹਿਆ ਤੁਸੀਂ, ਕੀ ਸੁਣਿਆ ਨੌਵੇਂ ਪਾਤਸ਼ਾਹ ਦੇ ਸ਼ਲੋਕਾਂ 'ਚ? ਸ਼ਰਨ ਰਾਮ ਕੀ ਲੇਹ, ਕਹੋ ਨਾਨਕ ਸੁਣ ਰੇ ਮਨਾ, ਸੁਣ ਰੇ ਮਨਾ। ਕਹੋ ਨਾਨਕ ਸੁਣ ਰੇ ਮਨਾ, ਦੁਰਲਭ ਮਾਨੁਖ ਦੇਹ। ਆਪਾਂ ਤੇ ਥੋੜ੍ਹਾ ਜਿਹਾ ਦਾਨ ਕੀਤਾ, ਮਾਣ ਕਰ ਲਿਆ, ਪਰ ਬਾਬੇ ਤੋਂ ਸੁਣਿਆ ਸੀ, ਹੋਰ ਕੁਝ ਨਾ ਸੁਣੀਏ ਨਾ, ਸੁਣ ਲੈਂਦੇ ਹਾਂ। ਗ੍ਰੰਥੀ ਹੱਥ ਜੋੜ ਜੋੜ ਕੇ ਬੁਲਾ ਲੈਂਦਾ ਵੀ ਆ ਜਾਓ ਬਈ, ਹੁਣ ਤੇ ਅੱਧੇ ਸ਼ਲੋਕ ਪੜ੍ਹੇ ਗਏ ਨੇ, ਆ ਜਾਓ, ਕੁਝ ਤੇ ਸੁਣ ਲਓ ਸ਼ਲੋਕ। ਅਸੀਂ ਸੁਣੇ ਵੀ ਅਣਸੁਣੇ ਕਰ ਦਿੱਤੇ। ਬਾਬੇ ਆਖਿਆ, ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤਿਹ, ਜਿਉ ਕੁੰਚਰ ਇਸ਼ਨਾਨ। ਉਹ ਨਿਹਫਲ ਚਲਾ ਜਾਂਦਾ ਹੈ। ਇਹ ਤੇ ਹਾਥੀ ਦੇ ਇਸ਼ਨਾਨ ਵਰਗਾ ਹੈ, ਉਹ ਜਦੋਂ ਨੁਹਾਇਆ ਜਾਂਦਾ ਫਿਰ ਰੇਤ ਵਿੱਚ ਲੇਟ ਜਾਂਦਾ ਹੈ। ਜੇ ਮਾਣ ਕਰ ਲਿਆ, ਦਾਨ ਤੇ ਸੱਜੇ ਨਾਲ ਕਰ, ਖੱਬੇ ਨੂੰ ਪਤਾ ਨਾ ਹੋਵੇ, ਖੱਬੇ ਨਾਲ ਕਰੇ ਸੱਜੇ ਨੂੰ ਪਤਾ ਨਾ ਹੋਵੇ। ਆਪਾਂ ਤੇ ਤਰੱਕੀ ਕਰੀ ਜਾਂਦੇ ਹਾਂ ਵੀ ਇੱਥੇ ਲੋੜ ਹੀ ਨਹੀਂ ਜੀ, ਕਿਉਂ ਦੇ ਰਹੇ ਹੋ, ਇਹ ਤੇ ਗੋਲਕਾਂ ਇਹਨਾਂ ਦੀਆਂ ਭਰੀਆਂ ਪਈਆਂ। ਨਹੀਂ, ਤੁਹਾਡੇ ਘਰ ਦਾ ਬੜਾ ਖਰਚਾ ਹੁੰਦਾ ਤੇ ਗੁਰੂ ਘਰਾਂ ਦੇ ਵੀ ਉਸੇ ਤਰ੍ਹਾਂ ਸਾਰੇ ਸੰਸਾਰਕ ਪੱਖ ਤੋਂ ਖਰਚੇ ਨੇ। ਘਰ ਵਿੱਚ ਚਾਰ ਪ੍ਰਾਹੁਣੇ ਆ ਜਾਣ, ਭਾਜੜਾਂ ਪੈ ਜਾਂਦੀਆਂ ਨੇ।
ਤੇ ਇੱਥੇ ਦਿਨ ਰਾਤ ਜਦੋਂ ਵੀ ਕੋਈ ਆਉਂਦਾ ਹੈ, ਪ੍ਰਸ਼ਾਦਾ ਪਾਣੀ ਛਕਾਇਆ ਜਾਂਦਾ ਹੈ। ਜਿੱਥੇ ਨਹੀਂ ਹੁੰਦਾ ਇਹ ਕਰਮ, ਉੱਥੇ ਤੁਸੀਂ ਨਾ ਦਿਓ, ਮੁਬਾਰਕ ਹੈ, ਕਿਸੇ ਗਰੀਬ ਦੀ ਸੇਵਾ ਕਰਦੇ, ਪਰ ਜਿੱਥੇ ਚੱਲਦਾ ਉੱਥੇ ਸਾਨੂੰ ਵੱਧ ਚੜ੍ਹ ਕੇ ਕਰਨਾ ਚਾਹੀਦਾ। ਹੌਲੀ ਹੌਲੀ ਉਂਝ ਹੀ ਖਤਮ ਹੋ ਰਿਹਾ। ਗੁਰੂ ਘਰਾਂ 'ਚੋਂ ਸਿੰਘ ਸਭਾਵਾਂ ਨੇ ਬੰਦ ਕਰ ਦਿੱਤਾ ਵੀ ਆਪਣਾ ਬਣਾਓ ਤੇ ਆਪਣਾ ਖਾਓ। ਇਹ ਨਿਸ਼ਾਨੀਆਂ ਸਨ ਗੁਰੂ ਘਰ ਦੀਆਂ। ਨਿਸ਼ਾਨ ਸਾਹਿਬ ਵੇਖ ਕੇ ਭੁੱਖਾ ਪਿਆਸਾ ਆਏ ਵੀ ਪ੍ਰਸ਼ਾਦਾ ਜੇ ਮੈਨੂੰ ਕਿਤੋਂ, ਮੈਂ ਭੁੱਖ ਨਾਲ ਮਰਦਾ ਆਇਆ ਤੇ ਇੱਥੋਂ ਮਿਲੇਗਾ, ਨਹੀਂ ਮਿਲਦਾ ਅੱਜ ਕੱਲ੍ਹ, ਤਾਂ ਹੀ ਅਸੀਂ ਪਿੱਛੇ ਗਏ। ਸਤਿਗੁਰਾਂ ਆਖਿਆ ਸਾਰੇ ਸੁੱਖ ਲੈਣੇ ਨੇ ਤੇ ਗੁਰੂ ਵੱਲੋਂ ਦੱਸੇ ਮਾਰਗ ਤੇ ਤੁਰਨਾ ਆਰੰਭ ਕਰ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਫਿਰ ਕੀ ਮਿਲੇਗਾ? ਤਾਂ ਸਰਬ ਸੁਖ ਪਾਵੈ ਮੇਰੇ ਮਨਾ, ਫਿਰ ਤੂੰ ਸਾਰੇ ਸੁੱਖ ਹਾਸਲ ਕਰ ਲਏਗਾ। ਸ਼ਰਤ ਹੈ ਰੋਜ਼ਾਨਾ ਜਪਣਾ, ਹਰ ਵੇਲੇ ਜਪਣਾ। ਕਈ ਵਾਰੀ ਆਪਾਂ ਕਹਿੰਦੇ ਫਲਾਣਾ ਵਿਅਕਤੀ ਬੜੀ ਮਿਹਨਤ ਕਰਦਾ ਜੀ, ਪੱਲੇ ਨਹੀਂ ਪੈਂਦੀ। ਇੱਥੇ ਅੱਗੇ ਉਹਦਾ ਉੱਤਰ ਦਿੱਤਾ ਜੀ, ਜਹਾਂ ਸਿਮਰਨ ਭਇਆ ਤਹੋਂ ਪਦਗਤ ਕੀਨੀ। ਹੇ ਭਾਈ, ਜਿਸ ਹਿਰਦੇ ਵਿੱਚ ਪਰਮਾਤਮਾ ਦੀ ਭਗਤੀ ਆਉਂਦੀ, ਉਸ ਵਿੱਚੋਂ ਹਰੇਕ ਕਿਸਮ ਦਾ ਝਗੜਾ ਵਖੇੜਾ ਚਾਲੇ ਪਾ ਜਾਂਦਾ ਹੈ। ਫਿਰ ਵੀ ਸਤਿਗੁਰਾਂ ਆਖਿਆ ਵੱਡ ਭਾਗੀ ਹਰ ਜਪਣਾ, ਵੱਡੇ ਭਾਗਾਂ ਨਾਲ ਹੀ ਪਰਮਾਤਮਾ ਦਾ ਭਜਨ ਹਾਸਲ ਹੋ ਸਕਦਾ ਹੈ, ਸਾਰੇ ਨਹੀਂ ਜਪ ਸਕਦੇ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਹੇ ਨਾਨਕ ਆਖ, ਹੇ ਭਾਈ ਦਾਸ ਨਾਨਕ, ਤਾਂ ਗੁਰੂ ਨੇ ਇਹ ਸਮਝ ਬਖਸ਼ੀ ਹੈ ਕਿ ਪਰਮਾਤਮਾ ਦਾ ਨਾਮ ਜਪ ਕੇ ਸੰਸਾਰ ਸਮੁੰਦਰ ਤੋਂ ਪਾਰ ਹੋ ਸਕੀਦਾ ਹੈ, ਤਰ ਜਾਈਦਾ ਹੈ। ਤੇ ਦੋਵਾਂ ਲੋਕਾਂ ਦੇ ਸੁੱਖ ਲੈਣ ਲਈ ਸਤਿਗੁਰਾਂ ਆਖਿਆ ਇੱਕੋ ਹੀ ਤਰੀਕਾ ਹੈ। ਇਹ ਤੇ ਕਲਯੁਗ ਆ ਗਿਆ, ਬਸ ਨਾਮ ਜਪ, ਸੇਵਾ ਕਰ, ਸਿਮਰਨ ਕਰ, ਇਹੀ ਤੈਨੂੰ ਬਚਾ ਸਕਦਾ, ਇਹੀ ਤੇਰੀ ਜ਼ਿੰਦਗੀ ਦਾ ਆਸਰਾ ਹੈ। ਜੀਅਰੇ ਓਹਲਾ ਨਾਮ ਪਾ, ਅਵਰ ਜੇ ਕਰਨ ਕਰਾਵਨੋ, ਤਿਨ ਮੈਂ ਭਉ ਹੈ ਜਾਮ ਕਾ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰੂ ਪ੍ਰਸਾਦ। ਆਨੰਦ ਪਾਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ। ਕਰ ਸ਼ਾਂਤ ਸੁਖ ਮਾਨਾ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧੁਰੁ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਕਹੈ ਨਾਨਕ ਤਾਂ ਸੁਖ ਹੋਆ ਤਿਤ ਘਰ ਅਨਹਦ ਵਾਜੇ। ਅਨਹਦ ਸੁਣੋ ਵੱਡ ਭਾਗੀ ਹੋ, ਸਗਲ ਮਨੋਰਥ ਪਾਰਬ੍ਰਹਮ ਪ੍ਰਭ ਪਾਇਆ। ਉਤਰੇ ਸਗਲ ਦੂਖ ਰੋਗ ਸੰਤਾਪ ਉਤਰੇ। ਸੁਣੀ ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਸੁਣਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਹਿਆ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ। ਚੰਗਿਆਈਆਂ ਬੁਰਿਆਈਆਂ ਵਾਚੈ, ਕਰਮੀ ਆਪੋ ਆਪਣੀ ਕੇ। ਜਿਨੀ ਨਾਮ ਧਿਆਇਆ ਗਏ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਜਿਨੀ ਨਾਮ ਧਿਆਇਆ ਗਏ ਮਸ਼ਕਤ, ਨਾਨਕ ਤੇ ਮੁਖ ਉਜਲੇ ਕੇਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਕੁਰ।